ਸਤਿ ਸ੍ਰੀ ਅਕਾਲ, ਅਸਲਾਮ ਅਲੈਕੁਮ, ਨਮਸਕਾਰ। ਅਸੀਂ ਅੱਜ ਪਹੁੰਚੇ ਹਾਂ Baba Kamalnath Ashram, ਵਿਲੇਜ Gehankar, ਤਹਿਸੀਲ Tijara, ਡਿਸਟ੍ਰਿਕਟ Alwar ਤੇ ਸਟੇਟ ਹੈ ਰਾਜਸਥਾਨ। ਰਾਜਸਥਾਨ ਦੇ ਵਿੱਚ ਊਠ ਦੇ ਦਰਸ਼ਨ ਨਾ ਹੋਣ, ਇਹ ਅਸੰਭਵ ਹੈ। ਇਸ ਆਸ਼ਰਮ ਵਿੱਚ ਬਹੁਤ ਸਾਰੇ ਅਸਾਧਿਆ ਰੋਗਾਂ ਨਾਲ ਸੰਬੰਧਿਤ ਦਵਾਈ ਦਿੱਤੀ ਜਾਂਦੀ ਹੈ। ਪ੍ਰਮੁੱਖ ਤੌਰ 'ਤੇ ਕੈਂਸਰ ਨਾਂ ਦੀ ਦਵਾਈ ਇਸ ਆਸ਼ਰਮ ਵਿੱਚ ਦਿੱਤੀ ਜਾਂਦੀ ਹੈ। ਸਾਡਾ ਮਕਸਦ ਸਿਰਫ ਤੁਹਾਨੂੰ ਇਸ ਆਸ਼ਰਮ ਬਾਰੇ ਜਾਣਕਾਰੀ ਦੇਣਾ ਹੈ। ਬਾਕੀ ਤੁਸੀਂ ਆਪਣੇ ਵਿਵੇਕ ਅਤੇ ਡਾਕਟਰ ਦੀ ਸਲਾਹ ਨਾਲ ਹੀ ਇਹ ਦਵਾਈ ਇੱਥੋਂ ਪ੍ਰਾਪਤ ਕਰਨੀ ਹੈ। ਇਹ ਦਿੱਲੀ ਦੇ ਨੇੜੇ ਗੁਰੂਗ੍ਰਾਮ ਸਥਾਨ 'ਤੇ ਚਲਦੇ ਹੋਏ ਭਿਵਾੜੀ, ਟਪੂਕੜਾ, Bhindoosi ਪਹੁੰਚ ਕੇ ਇੱਥੋਂ ਲਗਭਗ ਕੋਈ 1.5-2 ਕਿਲੋਮੀਟਰ ਪਿੰਡ Gehankar ਕੋਲ ਜੋ ਆਸ਼ਰਮ ਹੈ ਬਾਬਾ ਕਮਲਨਾਥ ਦਾ, ਉੱਥੇ ਪਹੁੰਚ ਕੇ ਕੈਂਸਰ ਨਾਂ ਦੀ ਜੋ ਦਵਾਈ ਇੱਥੇ ਦਿੱਤੀ ਜਾਂਦੀ ਹੈ, ਪ੍ਰਾਪਤ ਕਰ ਸਕਦੇ ਹੋ। ਇਸ ਮੈਪ ਵਿੱਚ ਉਸ ਆਸ਼ਰਮ ਬਾਰੇ ਤੁਹਾਡੇ ਨਾਲ ਪਹੁੰਚ ਜੋ ਰਸਤਾ ਹੈ, ਉਸ ਦੀ ਜਾਣਕਾਰੀ ਸਾਂਝੀ ਕੀਤੀ ਗਈ ਹੈ। ਚਲੋ ਚਲਦੇ ਹਾਂ Baba Kamalnath Ashram ਦੇ ਅੰਦਰ। ਇਹ ਹੈ ਦ੍ਰਿਸ਼ ਅਤੇ ਇਸ ਆਸ਼ਰਮ ਦਾ ਬਾਹਰੀ ਗੇਟ। ਇੱਥੇ ਪਹੁੰਚ ਕੇ ਅਸੀਂ ਬਹੁਤ ਸਾਰੇ ਲੋਕਾਂ ਨਾਲ ਗੁਫ਼ਤਗੂ ਕੀਤੀ ਅਤੇ ਇਸ ਦਵਾਈ ਅਤੇ ਰੋਗ ਨਾਲ ਸੰਬੰਧਿਤ ਜਾਣਕਾਰੀ ਹਾਸਲ ਕੀਤੀ। ਬਹੁਤ ਸਾਰੇ ਲੋਕਾਂ ਵੱਲੋਂ ਇੱਥੋਂ ਆਯੁਰਵੈਦਿਕ ਦਵਾਈ ਜੋ ਇਸ ਆਸ਼ਰਮ ਵਿੱਚ ਫ੍ਰੀ ਦਿੱਤੀ ਜਾਂਦੀ ਹੈ, ਉਸ ਬਾਰੇ ਦੱਸਿਆ ਕਿ ਵਰਤਣ ਤੋਂ ਬਾਅਦ ਉਹਨਾਂ ਨੂੰ ਕਾਫੀ ਫਰਕ ਪਿਆ ਹੈ ਅਤੇ ਹੁਣ ਉਹ ਪੂਰੀ ਤਰ੍ਹਾਂ ਤੰਦਰੁਸਤ ਵੀ ਹਨ, ਜਿਸ ਨਾਲ ਇਸ ਆਸ਼ਰਮ ਵਿੱਚ ਮਿਲਣ ਵਾਲੀ ਆਯੁਰਵੈਦਿਕ ਕੈਂਸਰ ਦੀ ਜੋ ਦਵਾਈ ਹੈ, ਉਸ 'ਤੇ ਵਿਸ਼ਵਾਸ ਬਣ ਜਾਂਦਾ ਹੈ। ਬੇਸ਼ੱਕ Baba Kamalnath ਜੀ ਲਗਭਗ 5 ਸਾਲ ਪਹਿਲਾਂ ਬ੍ਰਹਮਲੀਨ ਹੋ ਚੁੱਕੇ ਹਨ, ਪਰ ਉਹਨਾਂ ਵੱਲੋਂ ਸਿਰਜਿਆ ਇਹ ਆਸ਼ਰਮ, ਜਿੱਥੇ ਇੱਥੇ ਪਹੁੰਚਣ ਵਾਲੇ ਮਰੀਜ਼ਾਂ ਅਤੇ ਉਹਨਾਂ ਦੇ ਪਰਿਵਾਰਾਂ ਨੂੰ ਪੋਜ਼ੀਟਿਵਿਟੀ ਦਿੰਦਾ ਹੈ, ਉੱਥੇ ਹੀ ਮਿਲਣ ਵਾਲੀ ਆਯੁਰਵੈਦਿਕ ਮੈਡੀਸਨ ਆਪਣੇ ਪੋਜ਼ੀਟਿਵ ਰਿਜ਼ਲਟ ਵੀ ਦਿੰਦੀ ਹੈ। ਬਹੁਤ ਸਾਰੇ ਲੋਕਾਂ ਅਤੇ ਪੇਸ਼ੈਂਟ ਦੇ ਪਰਿਵਾਰਾਂ ਨੂੰ ਮਿਲਣ ਤੋਂ ਇਹ ਗੱਲ ਪਤਾ ਚੱਲਦੀ ਹੈ। ਸੱਚੀ ਅਤੇ ਸੁੱਚੀ ਨਿਸ਼ਠਾ ਦੇ ਨਾਲ ਅਸੀਂ ਆਪਣੇ ਵਿਊਅਰਸ ਨਾਲ ਇਸ ਆਸ਼ਰਮ ਦੀ ਸਾਂਝ ਪਾਈ ਹੈ ਤੇ ਮਿਲਦੇ ਹਾਂ ਆਪਣੇ ਅਗਲੇ ਵਲੌਗ ਵਿੱਚ ਜਾਂ ਕਿਸੇ ਧਾਰਮਿਕ ਸਥਾਨ ਦੀ ਯਾਤਰਾ ਜਾਂ ਹਿਜਰਤ ਭਰੀ ਕਹਾਣੀ ਦੇ ਨਾਲ। ਤਦ ਤੱਕ ਅਲਵਿਦਾ।